ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵਾੜਾ ਕਿਸ਼ਨਪੁਰਾ, ਮੁਕਤਸਰ ਜ਼ਿਲ੍ਹੇ ਦਾ ਦੋਸਤੋ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਬਾਈ ਦੇ ਦੋਸਤੋ ਘਰ ਦੇ ਹੀ ਪਸ਼ੂ ਆ। ਇੱਕ ਦੋਸਤੋ ਅੱਜ ਗੱਭਣ ਮੱਝ ਵਿਕਾਊ ਆ, ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ, ਤਾਂ ਕਿ ਤੁਸੀਂ ਆਉਣ ਵਾਲੀ ਵੀਡੀਓ ਦੋਸਤੋ ਵੇਖ ਕੇ ਪਸ਼ੂ ਦੀ ਖਰੀਦਦਾਰੀ ਕਰ ਸਕੋ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਬਾਈ ਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਭਰਾ ਆਪਣਾ।
ਨਾਮ ਗੁਰਪ੍ਰੀਤ ਸਿੰਘ ਬਾਈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਠੀਕ ਆ। ਤੇ ਬਾਈ ਆਪਣਾ ਨੰਬਰ ਵੀ ਦੱਸਿਓ ਗੁਰਪ੍ਰੀਤ।
ਨੰਬਰ ਆ ਗਿਆ ਬਾਹਠ ਅੱਠ ਸੌ ਨੌਂ ਇਕਾਹਠ ਦੋ ਸੌ ਅੱਠ ਜੀ।
ਠੀਕ ਆ, ਦੁਬਾਰੇ ਫੇਰ ਬੋਲ ਦੀ ਨੰਬਰ।
ਬਾਹਠ ਅੱਠ ਸੌ ਨੌਂ ਇਕਾਹਠ ਦੋ ਸੌ ਅੱਠ ਜੀ।
ਠੀਕ ਆ ਬਾਈ। ਇਹ ਬਾਈ ਮੱਝ ਘਰ ਦੀ ਆ ਆਪਣੇ ਕੋਲ?
ਹਾਂਜੀ ਬਾਈ ਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜੇ ਸੂਏ ਬਾਈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਮਗਰਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਨੇ?
ਮਗਰਲੇ ਸੂਏ ਬਾਈ ਸੋਲਾਂ ਲੀਟਰ ਦੇ ਆਸ-ਪਾਸ ਕੱਢਿਆ ਇਹਨੂੰ ਦੁੱਧ।
ਅੱਛਾ, ਦੂਜੇ ਸੂਏ ਜਾਣੀ ਕਿ ਸੋਲਾਂ ਲੀਟਰ ਇਹਨੇ ਲਗਭਗ ਕੱਢਿਆ।
ਪੰਦਰਾਂ ਪਲੱਸ। ਹਾਂਜੀ।
ਠੀਕ ਆ। ਤੇ ਹੁਣ ਬਾਈ ਸੀਮਨ ਵਗੈਰਾ ਦਾ ਇਹਦੇ ਪਤਾ ਹੈ ਕਿਹੜਾ ਲੱਗਿਆ?
ਨਹੀਂ ਬਾਈ, ਸੀਮਨ ਦਾ ਨਹੀਂ ਆਪਣੇ ਕੋਈ ਧਿਆਨ ਚ।
ਅੱਛਾ, ਸੀਮਨ ਦਾ ਨਹੀਂ ਪਤਾ।
ਨਹੀਂ ਜੀ।
ਠੀਕ ਆ। ਕਿੰਨੇ ਕੁ ਦਿਨ ਲੈ ਲੈ ਜੂਗੀ ਬਾਈ?
ਇਹ ਬਾਈ ਹਜੇ ਛੇ ਸੱਤ ਦਿਨਾਂ ਦੀ ਕੱਚੀ ਹੈ।
ਛੇ ਸੱਤ ਦਿਨ ਲੈ ਜੂਗੀ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਮੂੰਹ ਮੱਥੇ ਦੇ ਵਿੱਚ ਆ, ਪੂਰੇ ਪੂਰੇ ਦੋਸਤੋ ਵੱਡੇ ਕੱਦ ਕਾਠ ਵਾਲੀ ਮੱਝ ਆ ਦੋਸਤੋ, ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਅੱਖਾਂ ਦੋਸਤੋ ਦੋਵੇਂ ਚਿੱਟੀਆਂ, ਮੱਥੇ ਦੇ ਵਿੱਚ ਦੋਸਤੋ ਬੱਲ ਹੈਗਾ ਤੇ ਬੁੱਲ ਵੀ ਦੋਸਤੋ ਚਿੱਟਾ ਤੇ ਮਗਰਲੇ ਦੋ ਪੈਰ ਚਿੱਟੇ ਆ ਦੋਸਤੋ, ਅਗਲੇ ਪੈਰਾਂ ਦੇ ਵਿੱਚ ਹੈ ਨਹੀਂ ਗੇ ਚਿੱਟਾਪਨ। ਤੇ ਪੂਛ ਦੋਸਤੋ ਅੱਧ ਤਾਈਂ ਆ ਤੇ ਥਣ ਹਵਾਨਾ ਦੋਸਤੋ ਬਹੁਤ ਸੋਹਣਾ। ਬਾਕੀ ਦੋਸਤੋ ਪੂਰੇ ਵੱਡੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ ਦੋਸਤੋ। ਥਣਾਂ ਦਾ ਸਾਈਜ਼ ਆ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਹੱਥੀ ਚਵਾਈ ਵਾਲਾ ਦੋਸਤੋ ਥਣ ਆ ਬਹੁਤ ਸੋਹਣਾ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਆ ਹਵਾਨੇ ਦੀ ਜਿਹੜੀ ਕਰਵਾ ਦਿੰਨੇ ਆ, ਵੇਖ ਸਕਦੇ ਆ। ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਦੋਸਤੋ ਕੋਈ ਹੱਥ ਲਾਈ ਜਾਵੇ, ਨਹੀਂ ਤਾਂ ਦੋਸਤੋ ਓਪਰੇ ਬੰਦੇ ਤੋਂ ਪਸ਼ੂ ਆਮ ਹੀ ਘਬਰਾ ਜਾਂਦਾ। ਦੋਸਤੋ ਮੈਂ ਆਰਾਮ ਨਾਲ ਵੀਡੀਓ ਬਣਾ ਰਿਹਾ, ਜਮਾਂ ਕੋਈ ਮਹਿਸੂਸ ਨਹੀਂ ਕਰਦੀ ਦੋਸਤੋ। ਤੇ ਬਾਕੀ ਦੋਸਤੋ ਬਿਲਕੁਲ ਕੁੰਡੇ ਸਿੰਗ ਆ, ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਰੇਟ ਆਪਾਂ ਬਾਈ ਤੋਂ ਪੁੱਛ ਲੈਣਾ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦੇ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਜਗ੍ਹਾ ਦੀ ਪ੍ਰੋਬਲਮ ਥੋੜੀ ਘੱਟ ਤੋਰਾਂਗੇ ਦੋਸਤੋ, ਬਾਕੀ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਪਸ਼ੂ ਤੁਹਾਨੂੰ ਵਿਖਾ ਦਿੰਨੇ ਆ। ਸੁਣੋ ਦੋਸਤੋ, ਪੰਜ ਸੱਤ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ। ਹਵਾਨਾ ਦੋਸਤੋ ਸੋਹਣਾ ਬਣਾ ਜਾਣਾ, ਹਜੇ ਢਿੱਲ ਪਈ ਹੈ ਦੋਸਤੋ ਹਵਾਨੇ ਦੇ ਵਿੱਚ। ਇੱਕ ਗੇੜਾ ਹੋਰ ਕਢਾ ਦੀ ਬਾਈ। ਵੇਖ ਸਕਦੇ ਆ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ।
ਵੇਖ ਸਕਦੇ ਆ ਸੋਹਣਾ ਦੋਸਤੋ ਥਣ ਆ, ਚਾਰੇ ਥਣ ਦੋਸਤੋ ਸੇਮ ਸਾਈਜ਼ ਦੇ ਵਿੱਚ ਆ। ਹਵਾਨੇ ਦੀ ਤਿਆਰੀ ਦੋਸਤੋ ਤੁਸੀਂ ਵੇਖ ਸਕਦੇ ਆ। ਖੁੱਲਾ ਹਵਾਨਾ ਦੋਸਤੋ, ਢਿੱਲ ਕਾਫੀ ਪਈ ਆ ਹਜੇ। ਹਵਾਨਾ ਦੋਸਤੋ ਇਹਨੇ ਸੋਹਣਾ ਤਿਆਰ ਕਰ ਜਾਣਾ ਜਦੋਂ ਤਾਈਂ ਸੂਣਾ ਦੋਸਤੋ। ਬਾਕੀ ਇੱਥੇ ਆ ਕੇ ਆਪਦੀ ਦੋਸਤੋ ਤਸੱਲੀ ਕਰ ਲੈਣੀ ਹੈ ਤੁਸੀਂ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਰੇਟ ਦੋਸਤੋ ਆਪਾਂ ਬਾਈ ਤੋਂ ਪੁੱਛ ਲੈਨੇ ਕੀ ਰੇਟ ਕਰਨਗੇ। ਕੀ ਰੇਟ ਕਰਾਂਗੇ ਭਰਾ ਇਹਦਾ?
ਰੇਟ ਵੀਰੇ ਆਪਣਾ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ, ਮਾਨਤਾਨ ਹੋ ਜੂ ਬਈ?
ਹਾਂਜੀ ਹਾਂ ਬਾਈ, ਮਾਨਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਮੰਗੀ ਆ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਇੱਥੇ ਆਉਂਗੇ ਤਾਂ ਦੋਸਤੋ ਤੁਹਾਡਾ ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਘਰ ਦੇ ਹੀ ਦੋਸਤੋ ਬਾਈ ਦੇ ਪਸ਼ੂ ਆ, ਤੇ ਮਗਰ ਜਿਹੜੀਆਂ ਕੱਟੀਆਂ ਤਿਆਰ ਹੋਈ ਜਾਂਦੀਆਂ ਇਹ ਵੀ ਦੋਸਤੋ ਬਹੁਤ ਸੋਹਣੀਆਂ ਬਾਈ ਕੱਟੀਆਂ ਤਿਆਰ ਕਰਦਾ। ਦੋ ਦੋਸਤੋ ਇੱਧਰ ਖੜੀਆਂ ਤੇ ਇੱਕ ਦੋਸਤੋ ਆ ਮੱਝ ਖੜੀ ਆ। ਪ੍ਰੋਪਰ ਰਿਕਾਰਡ ਦੋਸਤੋ ਬਾਈ ਕੋਲੇ ਇਹਨਾਂ ਦਾ ਹੈਗਾ, ਇਹਦਾ ਬਾਈਆਂ ਦਾ ਰਿਕਾਰਡ ਹੈ ਨਹੀਂ, ਇਹ ਆਪਾਂ ਅੱਗੇ ਤੋਂ ਲੈ ਕੇ ਆਂਦੀ ਸੀ। ਜਿਸ ਕਿਸੇ ਵੀਰ ਨੇ ਦੋਸਤੋ ਇਹ ਮੱਝ ਖਰੀਦਣੀ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਜੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।